ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our new vlog, Mister and Missus Sibia Couple. ਤੇ ਆਪਾਂ ਹੋ ਗਏ ਰੈਡੀ ਤੇ ਅੱਜ ਆਪਾਂ ਲਗਾਉਣੀ ਹੈਗੀ ਮਹਿੰਦੀ। ਹੀ ਹੀ। ਪਹਿ ਮੈਂ ਕਰਵਾ ਚੌਥ ਤਾਂ ਕਦੇ ਵੀ ਨਹੀਂ ਰੱਖਿਆ ਤੇ ਮਹਿੰਦੀ ਮੈਂ ਲਗਵਾ ਰਹੀ ਹਾਂ ਆਪਦੀ ਸਟੂਡੈਂਟ ਤੋਂ। ਮੇਰੀ ਸਟੂਡੈਂਟ ਆ, ਮੈਂ ਇਹਦੀ ਫੇਵਰੇਟ ਮੈਮ ਵੀ ਰਹੀ ਹਾਂ, ਨਾਓ ਮੈਂ ਇਹਦੀ ਫੇਵਰੇਟ ਇਨਫਲੂਐਂਸਰ ਵੀ ਹਾਂ ਤੇ ਇਹ ਮੇਰੀ ਫੇਵਰੇਟ ਸਟੂਡੈਂਟ ਹੁੰਦੀ ਸੀ। ਮੈਨੂੰ ਪੜ੍ਹਾਇਆ ਵੀ, ਇਹ ਮੇਰੀ ਫੇਵਰੇਟ ਵੀ ਹੁੰਦੀ ਸੀ। ਬਹੁਤ ਟੈਲੈਂਟਡ ਆ। ਮਹਿੰਦੀ ਦੇਖਿਓ ਤੁਸੀਂ, ਇੰਨੀ ਕੁ ਜ਼ਿਆਦਾ ਸੋਹਣੀ ਮਹਿੰਦੀ ਲਗਾਉਂਦੀ ਆ। ਤੁਸੀਂ ਸੀਜ਼ਨ ਦੇ ਵਿੱਚ ਇਹਦੇ ਕੋਲ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਵਿਆਹ ਸ਼ਾਦੀਆਂ ਲਈ, ਚਾਹੇ ਮਹਿੰਦੀ ਲਗਵਾਉਣੀ ਆ ਤੁਸੀਂ, ਤੁਹਾਡੇ ਕੋਈ ਫੰਕਸ਼ਨ ਆ, ਠੀਕ ਹੈ, ਬ੍ਰਾਈਡਲ ਮਹਿੰਦੀ ਕਿਸੇ ਵੀ ਤਰ੍ਹਾਂ ਦੀ। ਅੱਜ ਤੁਹਾਨੂੰ ਇਹ ਲਗਾ ਕੇ ਦਿਖਾ ਦੂ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਲਗਾਉਂਦੀ ਆ। ਬਹੁਤ ਸੋਹਣੀ ਮਹਿੰਦੀ ਲਗਾਉਂਦੀ ਆ, ਸੱਚੀ ਬਹੁਤ ਜ਼ਿਆਦਾ। ਤੇ ਮੈਂ ਤੇ ਸ਼ਰਨਦੀਪ ਨੇ ਸੋਚਿਆ ਸੀ, ਦਰਾਣੀ ਜਠਾਣੀ ਨੇ ਇਹੀ ਸੋਚਿਆ ਵੀ ਅਸੀਂ ਬੁਟੀਕ ਤੇ ਲਵਾ ਲੈਂਦੇ ਹਾਂ ਪਹਿਲਾਂ, ਨਹੀਂ ਤਾਂ ਇਹਨੂੰ ਵਿਚਾਰੀ ਨੂੰ ਉੱਥੇ ਜਾਣਾ ਪਊਗਾ ਪਿੰਡ, ਫਿਰ ਫਿਰ ਹੋਮ ਸਿਟੀ ਆਉਣਾ ਪਊਗਾ। ਤਾਂ ਕਰਕੇ ਫਿਰ ਅਸੀਂ ਇੱਥੇ ਹੀ ਲਗਵਾ ਲੈਂਦੇ ਹਾਂ ਮਹਿੰਦੀ। ਮਹਿੰਦੀ ਲਗਵਾਉਣ ਤੋਂ ਪਹਿਲਾਂ ਆਪਾਂ ਆਪਦੀ ਨਵੀਂ ਸ਼ਾਪ ਤੇ ਜਾ ਕੇ ਆਉਣਾ ਗਾ, ਕਿਉਂਕਿ ਉੱਥੇ ਆਪਣਾ ਥੋੜ੍ਹਾ ਜਿਹਾ ਕੰਮ ਆ। ਵੀਡੀਓ ਇੱਕ ਅੱਧੀ ਬਣਾ ਕੇ ਫਿਰ ਆਪਾਂ ਵਾਪਸ ਆਵਾਂਗੇ। ਲੈ ਕੀਪਾ ਨਾਲ ਲੈ ਕੇ ਆਉਂਦੀ ਆ ਸਾਡੀ ਕੁੜੀ। ਹੂੰ ਲਓ ਬਈ, ਨਿਊ ਸ਼ਾਪ ਤੇ ਆਪਾਂ ਪਹੁੰਚੇ ਸੀਗੇ, ਬਟ ਰਿੱਕੀ ਸਰ ਇੱਥੇ ਹੈ ਨਹੀਂਗੇ, ਕਹਿੰਦੇ ਅਸੀਂ ਕੁਝ ਖਾਣ ਪੀਣ ਗਏ ਆ। ਸੋ that's why guys ਆਪਾਂ ਨੂੰ ਵਾਪਸ ਮੁੜਨਾ ਪਊਗਾ ਆਪਣੀ ਸ਼ਾਪ ਤੇ। ਤਾਂ ਆਪਾਂ ਆਪਦੀ ਸ਼ਾਪ ਤੇ ਜਾਂਦੇ ਆ, ਜਦੋਂ ਰਿੱਕੀ ਦਾ ਫੋਨ ਆਇਆ ਆਪਾਂ ਵਾਪਸ ਫੇਰ ਆ ਜਾਂਗੇ। ਐਨੇ ਆਪਾਂ ਮਹਿੰਦੀ ਲਗਾ ਲੈਂਦੇ ਆ, ਗੱਲ ਨਿਬੜੀ। ਲਓ ਬਈ ਗਾਇਸ, ਮੈਂ ਡਿਜ਼ਾਈਨ ਆਹ ਵਾਲਾ ਪਸੰਦ ਕੀਤਾਗਾ। ਲੱਗਣ ਤੋਂ ਬਾਅਦ ਦਿਖਾਉਂਗੀ ਹੁਣ ਸੇਮ ਲੱਗੂਗਾ ਨਾ, ਦੇਖ ਲਾ।
Yes ma'am.
ਐ ਤਾਂ ਮੈਨੂੰ ਭਰੋਸਾ ਬਈ ਮੇਰੇ ਸਟੂਡੈਂਟਸ ਤੇ ਬਹੁਤ ਭਰੋਸਾ ਮੈਨੂੰ। ਚਲੋ ਆਪਾਂ ਮਹਿੰਦੀ ਸਟਾਰਟ ਕਰਦੇ ਹਾਂ। ਇੱਧਰ ਮੈਂ ਨੇਲ ਕਰਾਏ ਨਹੀਂ ਗੇ, ਨੇਲ ਮੈਂ ਇੱਕੋ ਹੱਥ ਦੀ ਕਰਵਾਏ ਹੋਏ ਆ। ਚਲ ਕੋਈ ਨਾ, ਹੈਨਾ, ਇੱਧਰ ਵੀ ਕਰਵਾ ਲੂੰਗੀ ਫਿਰ ਜੇ ਅੱਜ ਮੈਨੂੰ ਟਾਈਮ ਲੱਗਿਆ।
ਹਾਂਜੀ।
ਨੇਲਸ ਸੋਹਣੇ ਲੱਗਣਗੇ, ਬਾਅਦ ਚ ਵੀ ਹੋ ਜਾਣਗੇ ਉਹ ਤਾਂ, ਹਨਾ। ਪਹਿਲਾਂ ਇੱਧਰ ਲਗਾਈਏ ਆਪਾਂ ਮਹਿੰਦੀ, ਇੱਧਰ ਜ਼ਿਆਦਾ ਸੋਹਣੀ ਲੱਗੂ।
ਹਾਂਜੀ।
ਪਹਿਲਾਂ ਇੱਧਰ ਸਟਾਰਟ ਕਰਦੇ ਹਾਂ। ਚਲੋ ਵੀ ਗਾਈਜ਼, ਅਸੀਂ ਮਹਿੰਦੀ ਸਟਾਰਟ ਕਰਨ ਲੱਗੇ ਹਾਂ, ਬਾਅਦ ਚ ਮਿਲਦੇ ਹਾਂ, ਠੀਕ ਆ। ਜਦੋਂ ਕੰਪਲੀਟ ਹੋ ਗਿਆ ਨਾ ਫਿਰ ਦਿਖਾਉਂਗੀ, ਥੋੜਾ ਜਿਹਾ ਕੰਪਲੀਟ ਹੋ ਜਾਣ ਦੋ ਫਿਰ ਦਿਖਾਉਂਗੀ। ਲਓ ਬਈ, ਇੱਧਰ ਆ ਕੇ ਦੇਖ, ਵੀਡੀਓ ਬਣ ਰਹੀ।
ਉਹ ਸਟੈਂਡ ਇਹ ਤੇ ਰੱਖ ਲੈਂਦੀ।
ਸਟੈਂਡ ਹੈ ਨਹੀਂ ਇੱਥੇ,
ਉਹ ਜਿਹਤੇ ਉਹਦੇ ਬਣਾਈ ਸੀਗੀ।
ਘਰੇ ਪਿਆ।
ਦੇਖ ਹੀ ਨਹੀਂ ਗਿਆ। ਬਣੀ ਜਾਂਦੀ ਆ ਵੀਡੀਓ ਤਾਂ।
ਆ ਰਹੇ ਹਾਂ ਅਸੀਂ ਦੋਨੇ ਆ ਰਹੇ ਹਾਂ, ਨਹੀਂ ਤਾਂ ਹੋਰ ਪਿੱਛੇ ਕਰ ਦਿਓ ਉੱਧਰ ਨੂੰ।
ਉਹ ਦੀਦੀ ਆਏ ਨੀ ਗੇ, ਸ਼ਰਨ ਦੀਦੀ।
ਆਉਂਦੇ ਆ ਸ਼ਰਨ ਦੀਦੀ, ਉਦੋਂ ਪਹਿਲਾਂ ਤੂੰ ਆ ਦੁਪੱਟਾ ਕਰ ਲਾ। ਸ਼ਰਨ ਦੀਦੀ ਦੇ ਸੂਟ ਦਿਖਾਉਣਾ ਆਪਾਂ ਸ਼ਰਨ ਦੀਦੀ ਨੂੰ।
ਤੂੰ ਪਹਿਲਾਂ ਵੀ ਮਹਿੰਦੀ ਲਾਉਂਦਾ ਹੁੰਦਾ ਸੀ, ਹਨਾ?
ਹਾਂਜੀ ਮੈਮ।
ਦੋਨਾਂ ਦਾ ਆ ਰਿਹਾ ਸਾਡਾ।
ਹਾਂਜੀ।
ਨੀ ਮੈਂ ਤਲੀਆਂ ਤੇ ਮਹਿੰਦੀ ਤਾਂ ਲਾਵਾਂ, ਕੱਲ ਨੂੰ ਰੱਜ ਕੇ ਖਾਣਾ ਵਰਤਾਂ ਤੇ।
ਤੁਸੀਂ ਰੱਖਦੇ ਹੋ ਮੈਮ?
ਨਾ, ਬਸ ਮਹਿੰਦੀ ਲਵਾਉਣ ਤੇ ਸੂਟ ਪਾਉਣ ਦੀ ਸ਼ੌਂਕ ਆ ਮੈਨੂੰ ਤਾਂ ਇਕੱਲਾ।
ਨਾ ਵੀ ਨਾ ਹੋ ਗਿਆ।
ਜੁਝਾਰ ਦੇ ਸੁੱਤੇ ਸੁੱਤੇ ਇੱਕ ਹੱਥ ਤਾਂ ਸੁੱਕੇ ਮੇਰਾ।
ਹਾਂਜੀ, ਇਹ ਸੁੱਕ ਜੂ ਜਲਦੀ ਇਹ ਤਾਂ।
ਮੈਂ ਤਾਂ ਇਹਨੂੰ ਉਦਾਂ ਦੀ ਸੋਚਿਆ ਵੀ ਜਿਹੜੀ ਜਲਦੀ ਸੁੱਕ ਜੇ। ਇਹਦਾ ਇਹ ਨਹੀਂ ਪਤਾ ਇਹ ਹੁਣੀ ਉੱਠ ਖੜੇ ਪਤਾ।
ਮੈਂ ਮੇਰੇ ਦੀਦੀ ਦੇ ਵੀ ਲਗਾ ਕੇ ਆਈ, ਉਹਨਾਂ ਦਾ ਬੇਟਾ ਵੀ ਛੋਟਾ ਜਮਾ।
ਅੱਛਾ। ਇੰਸਟਾ ਤੇ ਆਈਡੀ ਬਣਾਈ ਹੋਣੀ ਆ ਫਿਰ।
ਹਾਂਜੀ ਮੈਮ।
ਕੰਟੈਕਟ ਨੰਬਰ ਵੀ ਲਿਆ ਹੋਣਾ ਕੋਈ?
ਨਹੀਂ ma'am, insta I D ਆ।
D M, okay, Insta I D ਤੇ ਡੀਐਮ ਕਰ ਦਿਓ।
ਹਾਂਜੀ। ਹਾਂਜੀ।
ਮੇਰੇ ਤਾਂ ਹੱਥ ਵੀ ਕੰਮ ਕਰਕੇ ਕਾਲੇ ਕਾਲੇ ਨੇ।
ਇਹ ਹੋ ਜਾਂਦਾ, ਮੇਰੇ ਦੇਖ ਲਓ ਮੈਮ, ਅਸੀਂ ਤਾਂ ਹੁਣ ਕੰਮ।
ਸਕੂਟੀ ਤੇ ਰਹਿੰਦੀ ਆ ਨਾ ਫਿਰ ਮੈਂ।
ਹਾਂਜੀ।
ਸਕੂਟੀ ਤੇ ਸਾਰੇ ਕੰਮ ਵੀ ਕਰਨੇ ਪੈਂਦੇ ਹੁੰਦੇ ਆ ਫਿਰ, ਤਾਂ ਕਰਕੇ।
ਹਾਂ, ਤੇ ਇੱਥੇ ਲਾ ਲਓ। ਆਪ ਪੀਲੀ ਆ ਮਸ਼ੀਨ, ਤੁਸੀਂ ਆ ਦੱਬਣੀ ਨੀ ਗੀ। ਕੱਪੜੇ ਪ੍ਰੈਸ ਕਰ ਲਓ। ਧਿਆਨ ਨਾਲ ਜਮਾ ਘੱਟ ਤੇ ਕਰ।
ਹਾਏ ਡਾਕੂ ਸਿੰਘ, ਡਾਕੂ ਸਿੰਘ, ਤੁਸੀਂ ਆ ਗਏ ਡਾਕੂ ਸਿੰਘ?
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਚਾਹ ਪਾਣੀ।
ਆ ਗਈ ਗਰਮੀ
ਡਾਕੂ ਗੱਬਰ ਸਿੰਘ।
ਏਸੀ ਚੱਲ ਰਿਹਾ?
ਨਹੀਂ, ਬੰਦ ਆ।
ਲਾਈਟ ਚਲੀ ਗਈ ਸੀ, ਏਸੀ ਬੰਦ ਹੈ।
ਬੰਦ, ਅੱਜ ਚਲਾਇਆ ਹੀ ਨਹੀਂ ਦੀਦੀ, ਠੰਡ ਲੱਗ।
ਅੱਛਾ, ਬਾਹਰ ਠੰਡ ਸੀ, ਮੈਨੂੰ ਐਂ ਗਰਮੀ ਹੁੰਦੀ ਆ।
ਉਹ ਤਾਂ ਪਾਣੀ ਲੈ ਕੇ ਦੇ ਦਿਓ ਤੂੰ।
ਹਾਂ, ਪਾਣੀ ਪੀਣਾ ਮੈਂ।
ਪਾਣੀ ਲਿਆ ਕੇ ਦੋ ਭਾਈ। ਓ ਬਈ, ਜੁਝਾਰ ਦੇ ਤਾਈ ਮੰਮਾ ਡਾਕੂ ਸ਼ਰਨਜੀਤ ਕੌਰ ਪਹੁੰਚ ਚੁੱਕੇ ਨੇ।
ਇਹਨੂੰ ਤਾਂ ਨਹੀਂ ਗਰਮੀ
ਇਹਨੂੰ ਗਰਮੀ ਨਹੀਂ ਲੱਗਦੀ, ਇਹਦੇ ਕੱਲਾ ਡਾਈਪਰ ਲਾਇਆ ਹੋਇਆ ਮੈਂ, ਕੁਛ ਨਹੀਂ ਪਾਇਆ ਹੋਰ, ਤਾਈਓ ਮੌਜ ਨਾਲ ਪਿਆ।
ਨਹੀਂ ਲੱਗਦੀ। ਓਕੇ।
ਇਹ ਇਹ ਕੁੜੀਆਂ ਮੇਰੀ ਸਟੂਡੈਂਟ ਸੀ ਦੀਦੂ, ਜਦੋਂ ਮੈਂ ਸਕੂਲ 'ਚ ਪੜ੍ਹਾਉਂਦੀ ਹੁੰਦੀ ਸੀ।
ਧੌਲੇ ਤੋਂ।
ਇਹ ਉੱਥੋਂ ਮੈਂ ਧੌਲਾ ਕਹਤਾ ਭੈਣੀ ਜੱਸੇ ਤੋਂ। ਹੂੰ ਮਹਿੰਦੀ ਬਹੁਤ ਸੋਹਣੀ ਲਾਉਂਦੀ ਆ।
ਮੈਨੂੰ ਪੈ ਗਿਆ ਉੱਨੀ ਕਿਲੋਮੀਟਰ।
ਚਲੋ ਕੋਈ ਇੰਨਾ ਕੁ ਤਾਂ ਬਣਦਾ, ਛੋਟੇ ਬੱਚਿਆਂ ਵਾਸਤੇ ਇੰਨਾ ਕੁ ਬਣਦਾ, ਠੀਕ ਹੈ, ਛੱਡ ਸਾਡੇ ਵਾਸਤੇ ਇੰਨਾ ਕੁ ਬਣਦਾ, ਛੋਟੇ ਆ ਨਾ ਅਸੀਂ।
ਹਾਂ, ਇਹ ਤਾਂ ਠੀਕ ਹੈ।
ਦੇਖ ਲੈ, ਕੁੜੀਆਂ ਤਾਂ ਕੁੜੀਆਂ ਤਾਂ ਇੰਨੀਆਂ ਚੀਜ਼ਾਂ ਕਰਦੀਆਂ ਨੇ ਵਰਤ ਰੱਖਣ ਵਾਸਤੇ, ਅਸੀਂ ਬਿਨਾਂ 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 ਵਰਤਾਂ ਤੋਂ ਹੀ ਐਡਾ ਧਾਵਾ ਕਰੀ ਬੈਠੀ ਆ। ਅਸੀਂ ਵੀ ਸਟੇਟਸ ਪਾਉਣਾ ਫਿਰ, ਹੈ ਨਾ ਬਈ? ਯੈਸ। ਲਓ ਬਈ, ਆਪਣੇ ਹੱਥਾਂ ਤੇ ਦੋਨਾਂ ਤੇ ਮਹਿੰਦੀ ਲੱਗ ਚੁੱਕੀ ਆ। ਇੱਧਰ ਸ਼ਰਨ ਦੀਦੀ ਮਹਿੰਦੀ ਲਵਾ ਰਹੀ ਆ।
ਬਲੌਗਰ ਆ ਗਏ, ਬਲੌਗਰ ਆ ਗਏ।
ਬਲੌਗਰ ਆ ਗਈ ਓਏ। ਦੀਦੀ ਲਵਾ ਰਹੇ ਨੇ ਆਹ ਵਾਲਾ ਡਿਜ਼ਾਈਨ। ਅੱਛਾ ਹੈ ਇਹ ਡਿਜ਼ਾਈਨ,
ਹੂੰ
ਸੋਹਣਾ ਲੱਗੂਗਾ, ਸੁੱਕ ਵੀ ਜਲਦੀ ਜਾਊਗਾ।
ਹੂੰ
ਮਹਿੰਦੀ ਮੈਂ ਵੀ ਲਾ ਲੈਂਦੀ ਹੁੰਦੀ ਆ, ਮੈਂ ਬਹੁਤ ਲਾਈ ਆ ਮਹਿੰਦੀ, ਹੋਸਟਲ 'ਚ ਤਾਂ ਬਾਹਲੀ ਲਾਈ ਆ, ਨਜਾਇਜ਼ ਕਮਲੀ ਕਰਤੀ ਸੀ ਮੈਂ ਤਾਂ।
ਹਾਂ,
ਹਾਂ, ਇੱਥੋਂ ਜੇ ਸਟਾਰਟ ਕਰੀ ਸਹੀ ਹੈ। ਇਹਨਾਂ ਤੋਂ ਇੱਥੋਂ ਚਾਹੇ ਵਿੱਚੋਂ ਘਟਾ ਦੀ, ਪਤਾ ਇਹ ਇੱਥੋਂ ਤੱਕ ਹੀ ਰੱਖੀ, ਇੱਥੋਂ ਤੱਕ ਇਹ ਐਂ ਇੱਥੋਂ ਖਾਲੀ ਰੱਖੀ, ਫਿਰ ਇੱਥੇ, ਠੀਕ ਹੈ, ਇੰਨੀ ਕੁ ਜਗ੍ਹਾ ਖਾਲੀ ਰੱਖੀ ਮਤਲਬ, ਸਮਝ ਗਿਆ?
ਹੂੰ ਥੋੜਾ ਜਿਹਾ ਖਾਲੀ ਜਿਹਾ ਰਹਿ ਜੂ ਹਨਾ। ਹੂੰ ਜੇ ਆਪਾਂ ਲਵਾਉਣੇ ਹੋਣਗੇ ਲੱਗ ਤਾਂ ਹੁਣ ਬਾਅਦ ਚ ਵੀ ਜਾਣਗੇ, ਬਾਅਦ ਚ ਵੀ ਲੱਗ ਜਾਣਗੇ ਹਨਾ।
ਦੀਦੂ ਨੇਲ ਕਿੰਨੇ ਸੋਹਣੇ ਲੱਗਦੇ ਆ ਓਏ, ਨੇਲ ਵਾਲੇ ਸੋਹਣੇ ਹੈ
ਬਾਅਦ ਚ ਵੀ ਲੱਗ ਜਾਣਗੇ, ਇੱਧਰ ਲਾਉਣੇ ਆ ਜੇ।
ਨੇਲਸ, ਹਾਂ ਸੋਹਣੇ ਬਹੁਤ ਲੱਗਣਗੇ ਲੱਗੇ ਹੋਏ।
ਠੀਕ ਹੈ।
ਆ ਦੇਖੋ, ਮੈਂ ਵੀ ਸੂਟ ਪਾ ਲਿਆ, ਵੀ ਤੁਸੀਂ ਸੂਟ ਪਾ ਕੇ ਆਉਂਗੇ ਹੋਰ ਵੀ, ਮੈਂ ਵੀ ਮਹਿੰਦੀ ਵਾਸਤੇ ਸੂਟ ਪਾ ਲੈਂਦੀ ਆ।
ਠੀਕ ਹੈ। ਸੂਟ ਪਾ ਲਿਆ।
ਵਾਓ ਨਾਈਸ, ਸੋਹਣੀ ਲਾਈ ਆ ਮਹਿੰਦੀ ਕੁੜੀਏ।
ਹਾਂ, ਸੋਹਣਾ
ਇੰਸਟਾਗ੍ਰਾਮ ਤੇ ਬਈ ਇਹਦੀ ਮੈਂ ਆਈਡੀ ਕੁੜੀ ਦੀ ਕਲੈਬ ਕਰਾਂਗੇ ਅਸੀਂ, ਉੱਥੋਂ ਤੁਸੀਂ ਦੇਖਿਓ।
ਸੋਹਣਾ ਹਨਾ।
ਨੌ ਜਿਹੇ ਵਾਲੇ ਹੱਥ ਬਾਲੇ ਸੋਹਣੇ ਲੱਗਦੇ ਨੇ, ਦੂਜੇ ਦਾ ਦੂਜਾ ਉਹ ਨਹੀਂ ਲੱਗਦਾ। ਸੋਹਣੀ ਲੱਗਦੀ ਆ ਮੋਟੂ ਬਹੁਤ ਬਾਈ, ਮੇਰੀ ਵੀ ਅੱਛੀ ਲੱਗ ਰਹੀ ਹੈ ਮਹਿੰਦੀ। ਸੋਹਣੀ ਲਾਈ ਆ ਮਹਿੰਦੀ, ਬਹੁਤ ਸੋਹਣੀ ਲਾਈ ਆ ਬਾਈ।
ਜ਼ਿਆਦਾ ਟਾਈਮ ਚ ਨਹੀਂ ਲਾਈ ਹਨਾ, ਅੱਕੇ ਜੇ ਸੋਹਣੇ।
ਹਾਂ ਕਲਾ, ਹਾਂ ਕਲੈਪ ਕਰੂੰਗੀ। ਸਾਡੇ ਸਾਡਾ ਸਾਡਾ ਹੀ ਮਨ ਵਾਲੇ ਵਾਲੀ ਬਦਲਦਾ। ਹੁਣ ਅਸੀਂ ਆਹ ਜਦੋਂ ਹੱਥ ਨਹੁੰ ਵਾਲਾ ਸਾਨੂੰ ਦੇਖ ਕੇ ਸਾਨੂੰ ਲੱਗਦਾ ਵੀ ਅਸੀਂ ਇੱਧਰਲੇ ਹੱਥਾਂ ਤੇ
ਕਰਾ ਲੈਣਾ।
ਹਨਾ ਵੀ ਕਰਾ ਲਈਏ। ਉਰੇ ਆ, ਵੀਡੀਓ ਬਣਾ ਲੈ।
ਉਹਦੀ ਮੈਂ ਜਾਂਦੀ ਸੀ।
ਇੱਕ ਤਾਂ ਬਣਾ ਜਾ, ਇੱਦਾਂ ਬਣਾ ਜਾ ਬਸ। ਜਾਂਦੀ ਤਾਂ ਤੂੰ ਕਿਤੇ ਮਰਜ਼ੀ ਜਾ।
ਇਹਦਾ ਮੈਨੂੰ ਸੁਭਾਅ ਵੀ ਮੇਰੇ ਵਾਲੀ ਲੱਗਦਾ।
ਹੈ ਨਾ ਨਾ, ਸੁਭਾਅ ਇਹਦਾ ਬੜਾ ਠੰਡਾ ਹੈ, ਤੁਹਾਡਾ ਤਾਂ ਗਰਮ ਸੁਭਾਅ ਥੋੜਾ ਜਿਹਾ।
ਅੱਕੀ ਜੀ ਫਿਰਦੀ ਹੈ ਜਿਹੜੇ ਹਿਸਾਬ ਨਾਲ।
ਇਹ ਸਾਡੇ ਪ੍ਰਿੰਸੀਪਲ ਮੈਮ ਦਾ ਸੁਭਾਅ ਥੋੜਾ ਜਿਹਾ ਗਰਮ ਆ ਨਾ, ਤਾਂ ਕਰਕੇ। ਇਹ ਇਹਨਾਂ ਦਾ ਸੁਭਾਅ, ਇਹ ਇਹਦਾ ਸੁਭਾਅ ਠ- ਠੰਡਾ ਬਹੁਤ। ਇਹ ਤਾਂ ਇੰਨੀਆਂ ਗਾਲਾਂ ਲੈ ਕੇ ਵਿਚਾਰੀ ਉਹੀ ਜਿਹੀ ਹੋ ਜਾਂਦੀ ਹੈ।
ਬਹੁਤ ਪੈਂਦੀ ਹੈ ਜੀ ਰੋਜ਼ ਹੀ।
ਠੀਕ ਹੈ, ਠੀਕ ਹੈ।
ਮੈਂ ਵੀ ਲਾ ਕੇ ਦਿਖਾਵਾਂ ਇੱਕ ਉਂਗਲੀ ਤੇ। ਮੈਂ ਵੀ ਕਾਰਜਗੁਜ਼ਾਰੀ ਕਰਦਾ।
ਚਲੋ ਚਲੋ ਜੀ।
ਆ ਦੇਖੋ, ਖੜ ਜਾ, ਦੱਸਦੀ। ਉਧਰ ਦਿਖਾਓ, ਉਧਰਲੀ ਉਧਰਲਾ ਦਿਖਾਓ ਜਿੱਥੇ ਲਾਈ ਹੈ। ਐਂ ਕਰੋ ਹੱਥ। ਹਮ, ਕਿਹੜੇ ਤੇ ਲਾਵਾਂ?
ਅੱਛਾ ਮੈਂ
ਆਹੀ ਪੂਰਾ ਜਿਹਾ ਕਰੀ ਜਾਂਦੀ ਸੀ ਤੂੰ। ਆਹ ਸੈਕਿੰਡ ਆਹੀ ਉਂਗਲ ਕਰੀ ਜਾਂਦੀ ਐ ਤੂੰ। ਇਹ ਤੇ ਅੱਛਾ ਅਲੱਗ ਅਲੱਗ ਕਰਕੇ ਲਾਤੀ।
ਹਾਂਜੀ।
ਦੀਦੀ ਕਹੂ ਕਾਰਜਗੁਜ਼ਾਰੀ ਮੇਰੀ ਤੇ ਕਰਨੀ ਹੈ ਤੂੰ।
ਨਾ ਕੋਈ ਚੱਕਰ ਨਹੀਂ, ਸਿੱਖ ਤੂੰ।
ਨਹੀਂ ਆਉਂਦੀ ਆ ਮੈਨੂੰ।
ਹਾਂ, ਤੂੰ ਲਾਈ ਹੈ ਮੇਰੇ ਪਹਿਲਾਂ। ਉਹ ਪੌੜੀਆਂ ਨਾ ਚੜ੍ਹ ਗਈ।
ਲਓ ਬਈ, ਕਾਰਜਗੁਜ਼ਾਰੀ ਕਰਤੀ। ਕੀ ਹੋ ਗਿਆ? ਕੀ ਹੋ ਗਿਆ?
ਉਲਟ ਹੋ ਗਿਆ, ਮੂਹਰੋਂ ਮੋਟੇ ਪਿੱਛੇ ਪਤਲੇ ਹੋ ਗਏ। ਇਹ ਹੈਗੇ ਸੀ ਮੂਹਰੋਂ ਪਤਲੇ ਪਿੱਛੋਂ ਮੋਟੇ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ, ਕਿਹੜਾ ਉਂਗਲ ਦਾ ਪਤਾ ਲੱਗਦਾ। ਚਲੋ ਕੋਈ ਗੱਲ ਨੀ, ਚਲੋ ਕੋਈ ਗੱਲ, ਇੰਨਾ ਕੁ ਤਾਂ ਹੋ ਜਾਂਦਾ, ਇੰਨਾ ਕੁ ਤਾਂ ਹੋ ਜਾਂਦਾ, ਕੁਛ ਨਹੀਂ ਹੁੰਦਾ।
ਆ ਕੱਟ ਦੇ, ਆ ਕੱਟ ਦੇ। ਨਹੀਂ, ਉਹ ਹੋਇਆ ਡਿਜ਼ਾਈਨ ਤਾਂ ਠੀਕ ਹੈ, ਵੀ ਉਲਟ ਹੋ ਗਿਆ ਡਿਜ਼ਾਈਨ ਥੋੜਾ ਜਿਹਾ ਉਲਟ।
ਹੂੰ ਨਹੀਂ, ਹੱਥ 'ਚ ਸਫਾਈ ਹੈ ਮੇਰੇ ਹੱਥ 'ਚ ਵੀ।
ਹਾਂ,
ਮੈਂ ਤੁਹਾਨੂੰ ਲਾ ਕੇ ਦਿਖਾਉਂ, ਕਿਹਦੇ ਲਾ ਕੇ ਦਿਖਾਵਾਂ? ਮੇਰੀ ਚੁੱਲ ਬਾਹਲੀ ਉੱਠਦੀ ਆ ਮਹਿੰਦੀ ਲਾਉਣ ਦੀ।
ਠੀਕ ਹੈ। ਹੂੰ।
ਮੈਂ ਆਪਦੀ ਲਾਉਣ ਲੱਗੇ ਨੇ ਫਿਰ ਮਟੀ ਦਿੰਨੀ ਆ।
ਇੱਕ ਇੱਕ ਵਾਰੀ ਸਾਡੇ ਵੀ ਲਾਈ ਸੀ ਸਾਰਿਆਂ ਦੇ।
ਸਾਰਿਆਂ ਦੇ ਲਾਈ ਸੀ।
ਦੀਦੀ ਦਾ ਬੀਪੀ ਪੂਰਾ ਲੋ, ਸਿਰ ਫਟ ਜਾਵੇ ਕਹਿੰਦੇ ਤੇਰੇ ਮਹਿੰਦੀ।
ਮੈਂ ਤਾਂ ਕਿ ਮੈਂ ਮਹਿੰਦੀ ਲਾਈ ਭਈ, ਮੈਂ ਕਿ ਮੈਂ ਮਹਿੰਦੀ ਲਾਉਣੀ ਆ। ਹਟ ਗਿਆ ਫਿਰ ਮੇਰੇ ਉਹਦੀ ਸਿਰ ਹਟ ਗਿਆ ਸੀ ਉਹਦੀ। ਮਹਿੰਦੀ ਹੈ ਲੱਗਨੇ ਵਾਲੀ, ਹਾਥੋਂ ਮੇ ਗਹਿਰੀ ਲਾਲੀ, ਓ ਸੱਜਣਾ ਓਏ ਮਿੱਤਵਾ।
ਇੱਕ ਹੱਥ ਵੀ ਦਿਖਾਈ, ਇੱਕ ਹੱਥ ਵੀ ਦਿਖਾਈ ਜਾਂਦਾ।
ਪਰ ਨੌਵੀਂ ਇੱਕ ਹੱਥ ਤੇ ਲੱਗੇ ਹੋਏ ਆ।
ਗਾਇਜ਼, ਉਹ ਨੌ ਹੀ ਇੱਕ ਹੱਥ ਦੇ ਲੱਗਿਆ, ਇੱਧਰੋਂ ਨੌ ਨਹੀਂ ਲੱਗੇ। ਇੱਧਰ ਮਹਿੰਦੀ ਮੈਨੂੰ ਪਸੰਦ ਹੀ ਨਹੀਂ ਲੱਗ ਰਹੀ ਕਿਉਂਕਿ ਨੌ ਨਹੀਂ ਲੱਗੇ। ਆਹ ਨੌ ਵਾਲੀ ਮਹਿੰਦੀ ਇੰਨੀ ਸੋਹਣੀ ਲੱਗ ਰਹੀ ਹੈ, ਕਿਆ ਬਾਤ। ਇੱਧਰ ਦੀਦੀ ਦੇ ਹੱਥ ਦੀ ਵੀ ਨੌ ਵਾਲੀ ਮਹਿੰਦੀ ਬਾਹਲੀ ਸੋਹਣੀ ਲੱਗੀ ਜਾਂਦੀ ਆ, ਹੈਨਾ?
ਨਹੀਂ, ਐਕਸਟੈਂਸ਼ਨ
ਹੂੰ, ਨੇਲ ਐਕਸਟੈਂਸ਼ਨ ਜੱਚ ਰਹੇ ਨੇ, ਕੀਤੇ ਵੀ ਸੋਹਣੇ ਆ ਬਈ, ਐਵੇਂ ਨਹੀਂ ਕਿਹਾ ਜਾਂਦਾ।
ਸਿੰਪਲ ਜੀ ਆਪਾਂ ਚਾਹੀਦੀ ਇਹ ਜਿਹੇ ਸੀ,
ਸਿੰਪਲ ਜੀ। ਹੁਣ ਮੇਰਾ ਜੀ ਕਰਿਆ ਆ ਵੀ ਸਾਡਾ ਜੀ ਕਰ ਰਿਹਾ ਵੈਸੇ ਵੀ ਅਸੀਂ ਇੱਧਰ ਲਗਵਾ ਲਿਆਈਏ, ਬਾਹਲੇ ਸੋਹਣੇ ਲੱਗਣਗੇ ਨਾ, ਪੂਰੇ ਘੈਂਟ।
ਤਾਂ ਹੀ ਇਹੀ ਦਿਖਾਈ ਸੀ।
ਇਹੀ ਜੇ ਦਿਖਾਈ ਜਾਂਦੇ ਆ। ਤਾਂ ਗੁੰਤਾਜ ਨੂੰ ਪਤਾ ਕੀ ਸੀਗਾ, ਉਹਨੂੰ ਐਸੀ ਵੀ ਘਰੇ ਆਉਣਗੇ ਮੈਂ ਦੇਖੂੰਗਾ ਵੀ ਕਿਵੇਂ ਲਾਉਂਦੇ ਹੁੰਦੇ ਆ, ਇਹ ਚਾਅ ਸੀ ਉਹਨੂੰ।
ਹੂੰ,
ਹੁਣ ਉਹ ਪਤਾ ਕੀ, ਹੁਣ ਉਹ ਬਲੌਗ ਦੇਖੂਗਾ, ਚਾਚੀ ਜੀ ਐਂ ਦੱਸੋ ਮੈਨੂੰ ਮਹਿੰਦੀ ਵਾਲਾ ਬਲੌਗ ਕਿਹੜਾ। ਪਰਸੋਂ ਕਰੀਏ ਵੀ ਚਾਚੀ ਜੀ ਉਹ ਬਲੌਗ ਕਿਹੜਾ ਸੀਗਾ?
ਜਿਸ ਮੈਂ
ਹਾਂ ਜੀ ਚ ਮੈਂ ਆ। ਮੈਂ ਕਿਹਾ ਪੁੱਤ ਆਹ ਨਾਮ ਸੀਗਾ ਬਲੌਗ ਦਾ। ਫਿਰ ਮੇਰਾ ਫੋਨ ਫੜ ਕੇ ਦੇਖਿਆ। ਉਹ ਬਾਹਲੀ ਚੜ੍ਹਦੀ ਹੁੰਦੀ ਆ ਨਾ ਮਹਿੰਦੀ। ਸਾਡੇ ਦੋਨੇ ਦਰਾਣੀ ਜਠਾਣੀ ਦੇ ਬਾਹਲੀ ਚੜੀ ਸੀ ਵਿਆਹ ਵੇਲੇ, ਹਨਾ? ਮੇਰੇ ਵੀ ਕਾਲੇ ਹੱਥ ਹੀ ਹੋ ਗਏ ਸੀਗੇ। ਤੁਹਾਡੇ ਮੇਰੇ ਵਿਆਹ ਵੇਲੇ ਕਿੰਨੀ ਚੜੀ ਹੋਈ ਸੀ ਮਹਿੰਦੀ,
ਮੇਰੇ ਨਹੀਂ ਇੰਨਾ ਯਾਦ ਰਹਿੰਦਾ।
ਬਾਹਲੀ ਚੜੀ ਹੋਈ ਸੀ, ਬਾਹਲੀ ਕਾਲੇ ਕਾਲੇ ਹੱਥ ਹੋਏ ਪਏ ਸੀਗੇ।
ਲੈ
ਮੇਰੇ ਤਾਂ ਯਾਦ ਰਹਿ ਜਾਂਦਾ ਨਾ ਫਿਰ। ਉਹ ਦੇਖ ਲਓ ਲੋ
ਉਹ ਆਪਦੇ ਸੋਲੇ ਗਾਈ ਜਾਂਦਾ ਸੋਲੇ।
ਐ ਐ ਕਰੀ ਜਾਂਦਾ। ਕੱਲ ਨੂੰ ਛੁੱਟੀ ਆ, ਪਰਸੋਂ ਤੋਂ ਜੁਝਾਰ ਸਿੰਘ ਪਲੇ ਗਰਾਊਂਡ ਜਵਾਕਾਂ 'ਚ। ਇਧਰ ਸ਼ਰਨਦੀਪ ਦਾ ਸੂਟ ਦਾ ਕਲਰ ਦੱਸ ਦਿੰਨੀ ਆ ਮੈਂ ਤੁਹਾਨੂੰ, ਆਹ ਕਲਰ ਹੈ। ਲੇਸ ਕੰਪਲੀਟ ਹੋਈ ਜਾਂਦੀ ਹੈ। ਦੀਦੀ ਨੂੰ ਵੀ ਐ ਹੋਇਆ ਪਿਆ ਵੀ ਕਦੋਂ ਮੈਂ ਦੇਖਾਂ ਸਾਰਾ ਸੂਟ, ਹਨਾ?
ਕਦੋਂ ਟਰਾਈ ਕਰਾਂ
ਕੁੜੀਆਂ ਨੂੰ ਸੂਟਾਂ ਦਾ ਕਿੰਨਾ ਚਾਅ ਹੁੰਦਾ ਗਾ ਨਾ, ਹਨਾ?
ਇਹ ਸੂਟਾਂ ਵਾਸਤੇ ਜ਼ਿੰਦਗੀ ਇੱਥੇ ਹੀ ਰੁਕੀ।
ਦੇਖ ਲਓ, ਹਨਾ? ਹਾਂ, ਗੱਲ ਸਹੀ ਹੈ। ਠੀਕ ਹੈ, ਥੇਬਲ ਜੇ ਧਰ ਦੇ।
ਇਹਦੇ ਚੋਂ ਪਲਾਜ਼ੋ ਵਾਲਾ ਦੇਖ ਲਓ, ਜਿਹੜਾ ਸਟੇਟ ਸਲਵਾਰ ਵਾਲਾ ਕੱਪੜਾ ਵਾ, ਉਹ ਵਾਲਾ ਦੇਖ ਲਓ ਕਿਹੜਾ ਵਾ, ਉਹ ਸਿਮਰਨ ਦੀ ਲੈ ਜਾਣਗੇ।
ਤਾਈ ਮੰਮਾ ਨੇ ਚੀਜ਼ੀ ਖਾਣੀ ਆ, ਹਨਾ? ਤੇ ਅਸੀਂ ਫਿਰ ਚੱਲੇ ਆ ਪਾਪਾ ਕੋਲੇ, ਨਾਲੇ ਚੀਜ਼ੀ ਲੈ ਆਵਾਂਗੇ, ਹਨਾ ਪੁੱਤ? ਚਲੋ। ਰਿਸਕ ਹੀ ਲੈ ਲਿਆ ਸੀਗਾ ਮੈਂ ਤਾਂ। ਇਹਦਾ ਐਡਾ ਸ਼ਰਾਰਤੀ ਜਵਾਕ ਆ, ਐਡਾ ਸ਼ਰਾਰਤੀ ਜਵਾਕ ਆ ਬਹੁਤ। ਕਰੇ ਰਾਹ 'ਚ ਹੀ ਉਤਾਰ ਦੇ ਮੈਨੂੰ, ਸੜਕ ਦਿਖ ਗਈ ਨਾ ਵੀ ਮੈਨੂੰ ਰਾਹ 'ਚ ਹੀ ਉਤਾਰ ਦੋ। ਉੱਥੇ ਜਾਂਦੇ ਆਪਾਂ, ਆਜੋ ਜੁਝਾਰ, ਪਾਪਾ ਨਾਲ ਆਓ। ਮੰਮਾ ਨੇ ਬਹੁਤ ਚੱਕ ਲਿਆ, ਹੁਣ ਪਾਪਾ ਦੀ ਦੇਖ।
ਇੱਧਰ ਉੱਪਰ ਲਿਆਓ, ਦੂਜੇ ਪਾਸੇ ਛੱਡ ਦਿੰਨੇ ਆ, ਮੰਨ ਲਓ ਗੱਲ। ਆ ਜਾਓ ਆ ਜਾਓ। ਲਓ ਬਈ, ਟਫਨ ਵੀ ਲੱਗ ਗਿਆ ਹਨਾ। ਲਓ ਬਈ ਗਾਈਜ਼, ਹੁਣ ਆਪਾਂ ਸਮਾਨ ਆਰਡਰ ਕੀਤਾ ਸੀ ਹੰਡਿਆਏ, ਆਪਾਂ ਉੱਥੋਂ ਸਮਾਨ ਫੜ ਲਈਏ ਆਪਦੇ ਖਾਣ ਪੀਣ ਵਾਲਾ। ਰਿੱਕੀ ਲੈ ਕੇ ਜੁਝਾਰ ਨੂੰ। ਲਓ ਵੀ ਸੈਂਡਵਿਚ ਲਿਆਂਦੇ, ਜੁਝਾਰ ਦੀਆਂ ਫਰਾਈਆਂ ਲਿਆਂਦੀਆਂ। ਜੁਝਾਰ ਹੈ ਨਹੀਂਗਾ, ਜੁਝਾਰ ਨੂੰ ਬੁਲਾਵਾਂ ਪਹਿਲਾਂ ਫੋਨ ਕਰਕੇ ਮੈਂ ਰਿੱਕੀ ਕੋਲ। ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ ਟੇਸਟ? ਗੁੱਡ ਆ ਨਾ?
ਬਹੁਤ ਵਧੀਆ।
ਵਧੀਆ ਨਾ? ਹੂੰ ਅਸੀਂ ਇਹਨਾਂ ਤੋਂ ਹੀ ਮੰਗਾਉਣੇ ਹੁੰਦੇ ਹਾਂ। ਸ਼ਰਨਦੀਪ ਦਾ ਤਾਂ ਸੂਟ ਹੋ ਗਿਆ ਕੰਪਲੀਟ। ਆ ਹੈਗੀ ਆ ਸਲਵਾਰ, ਫੁੱਲ ਲੁੱਕ ਤੁਹਾਨੂੰ ਕੱਲ ਨੂੰ ਦਿਖਾ ਦਾਂਗੇ। ਹੈਗੀ ਆ ਸਲਵਾਰ ਤੇ ਆ ਹੈਗਾ ਗਾ ਦੁਪੱਟਾ, ਠੀਕ ਹੈ। ਆ ਨੈਕ ਤੇ ਵਰਕ, ਬਾਕੀ ਫੁੱਲ ਲੁੱਕ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਜੀ ਸੂਟ ਦੀ। ਕਰ ਦੇ ਮੰਮੀ। ਹਾਂ ਮਾਂ, ਕਿਵੇਂ ਲੱਗਿਆ ਤੁਹਾਨੂੰ ਦੀਦੀ ਦਾ ਸੂਟ?
ਬਹੁਤ ਸੋਹਣਾ।
ਸ਼ਰਨਦੀਪ, ਤੁਹਾਨੂੰ ਕਿਵੇਂ ਲੱਗਿਆ ਸੂਟ?
ਅੱਛਾ, ਬੜਿਆ ਵਧੀਆ ਕਲਰ, ਸੋਹਣਾ ਕਲਰ ਮੈਂ ਪਾਇਆ ਨਹੀਂ ਸੀ ਕਦੇ।
ਵਰਕ
ਕਲਰ ਵਰਕ ਵੀ ਪਿਆਰਾ।
ਇਹਦੇ ਵਿੱਚ ਕਲਰ ਨਹੀਂ ਆ ਰਿਹਾ, ਦੇਖੋ ਇੱਥੇ ਇੱਥੇ ਆ ਰਿਹਾ ਇੱਥੇ।
ਹਾਂ। ਹਮ।
ਬਾਕੀ ਕੱਲ ਨੂੰ ਦਿਖਾਵਾਂਗੇ ਤੁਹਾਨੂੰ। ਬਾਕੀ ਗਾਈਜ਼ ਅਸੀਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਰੈਡੀ ਹੋ ਕੇ, ਜਦੋਂ ਅਸੀਂ ਪ੍ਰੋਪਰ ਰੈਡੀ ਹੋ ਗਏ ਵਧੀਆ ਹੈਨਾ, ਉਦੋਂ ਅਸੀਂ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਕਰਾਂਗੇ।
ਲੱਡੂ ਰੰਗ, ਲੱਡੂ ਰੰਗਾ।
ਮੈਂ ਮੈਂ ਅੱਜ ਕੋਟੀ ਪਾਈ ਫਿਰਦੀ ਹਾਂ ਕਿਉਂਕਿ ਠੰਡ ਲੱਗ ਰਹੀ ਸੀ। ਮੈਂ ਹੱਥ ਨੇ ਸਕੂਟੀ ਲੈ ਕੇ ਆਈ ਸੀ ਘਰ ਨੂੰ, ਤਾਂ ਠੰਡ ਬਹੁਤ ਹੋਈ ਪਈ ਸੀ, ਤਾਂ ਕਰਕੇ ਉਦੋਂ ਦੀ ਮੈਂ ਕੋਟੀ ਲਾਈ ਨਹੀਂ ਹੈਗੀ। ਹਾਲਾਂਕਿ ਹਲੇ ਕੋਟੀ ਵਾਲਾ ਮੌਸਮ ਨਹੀਂ ਹੈਗਾ, ਬਟ ਮੋਟਰਸਾਈਕਲ ਬਾਈਕ ਤੇ ਜੇ ਸਕੂਟੀ ਤੇ ਜਾਂਦੇ ਆ ਤਾਂ ਹੈ ਵੀ ਆ, ਇੰਨਾ ਕੁ ਹੈਗਾ ਵੀ ਆ। ਇੱਧਰ ਜੁਝਾਰ ਸਿੰਘ ਨੇ ਮੈਨੂੰ ਫੁੱਲ ਤੰਗ ਕਰ ਰੱਖਿਆ। ਜਾਓ ਚੀਕੂ ਨਾਲ ਖੇਡ ਲਓ ਜਾ ਕੇ, ਚੀਕੂ ਨਾਲ ਖੇਡੋ ਚਲੋ ਜਾ ਕੇ। ਇਹ ਬਹੁਤ ਤੰਗ ਕਰਦਾ ਪਈ ਜਵਾਕ। ਹੁਣ ਇਹ ਚੀਕੂ ਪਿੱਛੇ ਪੈ ਜੂ ਮੈਨੂੰ ਲੱਗਦਾ। ਇਹ ਨੋ ਓਏ। ਹਾਂਜੀ ਗਾਇਜ਼, ਆਪਾਂ ਘਰੇ ਪਹੁੰਚ ਗਏ ਸੀਗੇ, ਠੀਕ ਹੈ। ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ, ਠੀਕ ਹੈ। ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ। ਕਰਵਾਚੌਥ ਮਹਿੰਦੀ ਤੁਹਾਡੀ ਕਿੱਦਾਂ ਦੀ ਲੱਗੀ ਤੁਹਾਨੂੰ, ਤੇ ਸਾਰਿਆਂ ਨੇ ਮਹਿੰਦੀ ਲਵਾ ਲਈ ਆ ਇਹ ਵੀ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਾਲੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Bye bye guys.